ਮਾਰੇ ਤੇ ਇਹਨੂੰ।
ਹੁਣ ਚੱਲੇ ਆਪਾਂ ਸ਼ਾਪਿੰਗ ਕਰਨ ਚੱਲੇ ਆ ਤਰਨ ਤਾਰਨ।
ਆਇਓ, ਆਹੋ।
ਓਕੇ, ਸ਼ਾਪਿੰਗ ਕਰਨ ਚੱਲੇ ਆ, asees ਨਾਲ ਚੱਲੇ ਆ ਸ਼ਾਪਿੰਗ ਕਰਨ। asees, asees ਦੀ ਸ਼ਾਪਿੰਗ ਹੋਣ ਲੱਗੀ ਆ। ਓਏ ਬਹੁਤ ਖੁਸ਼, ਗੱਡੀ ਬਹਿ ਕੇ ਤੇ ਪਤਾ ਹੀ ਨਹੀਂ ਤੇ ਫੀਲਿੰਗਾਂ ਇਹ ਆ ਵੀ ਅਸੀਂ ਆਪ ਗੱਡੀ ਚਲਾਉਂਦੇ ਆ। ਹੈਲੋ asees, asees ਚੱਲੇ ਆ, ਮੰਮਾ ਚੱਲੇ ਆ ਨਾਲ asees ਦੇ ਨਾਲ, ਭੂਈ ਵੀ ਚੱਲੀ ਆ। ਭੂਈ ਤੇ ਬਿਜ਼ੀ ਆ ਤੇ ਬਹੁਤ ਜ਼ਿਆਦੀ। ਭੂਈ ਤੇ ਐਂ ਸਟਾਕ ਖਰੀਦਦੀ ਹੁੰਦੀ ਹੈ ਨਾ ਆਨਲਾਈਨ, ਵੀ ਅੱਜ ਖਰੀਦ ਲੈਣੇ ਆ ਤੇ ਕੱਲ ਵੇਚ ਲੈਣੇ ਆ। ਸੜਕ ਦਾ ਬੜਾ ਮੰਦਾ ਹਾਲ ਹੋ ਗਿਆ। ਲੈ ਇੱਧਰ ਆ। ਤਾਂ ਫਿਰ ਚੌਂਕ ਹੈ ਨਾ, ਚੌਂਕ ਦਾ ਕਰਕੇ ਰਸ਼ ਤੁਹਾਨੂੰ ਪਤਾ ਹੀ ਆ ਫਿਰ।
ਬਲੂ ਕਲਰ ਦੀ ਸਕਾਰਪੀਓ।
ਹੈਂ?
ਬਲੂ।
ਪਰ ਵਾਈਟ ਤੇ ਬਲੈਕ ਤੇ ਜ਼ਿਆਦਾ ਹੀ ਆ ਨਾ ਟ੍ਰੈਂਡਿੰਗ ਦੇ ਵਿੱਚ ਹੁਣ ਇਹ ਦੋਵੇਂ ਕਲਰ ਤੇ।
ਬਲੂ ਨਹੀਂ ਸਹੀ ਲੱਗਣ ਡਿਆ।
ਹਾਂ, ਬਲੂ ਥੋੜਾ ਜ਼ਿਆਦਾ ਹੀ ਹੋਰ ਤਰ੍ਹਾਂ ਲੱਗਦਾ। ਕੀ ਆਪਾਂ ਅੱਜ ਸ਼ਹਿਰ ਸ਼ਾਪਿੰਗ ਹੀ ਕਰਨੀ ਆ? asees ਦੇ ਕੱਪੜਿਆਂ ਦੀ ਕਰਨੀ ਆ? ਤੁਸੀਂ ਦੋਵੇਂ ਜਣੇ ਚੱਲ ਜਾਓ ਤੇ ਮੈਨੂੰ ਉਹ ਆਈਡੀ ਕੀ ਆਖਦੇ ਤੁਸੀਂ?
ਕੱਪੜੇ ਮੈਂ ਕਹਿਣ ਡਈ ਉਹਨਾਂ ਉਧਰ, ਉਹਨਾਂ ਨੂੰ ਪੁੱਛਣ ਡਈ ਆ।
asees, ਕੀ ਲੈਣਾ ਸੁਣੇ? ਆ ਵੇਖੋ ਟੌਇਜ਼। asees, ਇੱਧਰ ਵੇਖੋ। asees, ਆ ਵੇਖੋ ਟੌਇਜ਼, ਆ ਵੇਖੋ ਕਿੰਨੇ ਟੌਇਜ਼ ਆ। asees ਨੇ ਕੀ ਲੈਣਾ ਆ? ਐਲੀਫੈਂਟ ਲੈਣਾ ਆ। ਉਹ asees ਨੇ ਐਲੀਫੈਂਟ ਲੈਣਾ। asees ਨੂੰ ਪਸੰਦ ਹੀ ਨਹੀਂ ਆਇਆ ਕੁਝ ਮੈਨੂੰ ਜਾਪਦਾ। ਉੱਥੇ ਉਹ ਐਲੀਫੈਂਟ ਵੇਖਣ ਦੇ ਸੀ ਤੇ ਪਰ ਐਲੀਫੈਂਟ ਵੀ ਇਹਨੂੰ ਪਸੰਦ ਨਹੀਂ ਆਏ ਮੈਨੂੰ ਲੱਗਦੇ। ਹੁਣ ਬਾਹਰ ਨੂੰ ਤੁਰੀ ਜਾਂਦੀ ਹੈ। ਪ੍ਰੀਤ ਕੀ ਕਹਿੰਦੀ, ਬਾਹਰ ਜਾਣਾ ਵਾ? ਬੇਟਾ, ਬਾਹਰ ਕੀ ਕਰਨਾ ਆ? ਸੁਣਿਆ ਧੁੱਪ ਬੜੀ ਬਾਹਰ ਤੇ। ਓਏ ਹੋਏ, ਭੂਈ ਨੂੰ ਪੂਰਾ ਖਿੱਚਣ ਡਈ ਆ। ਅਸੀਂ ਇਹਨੂੰ ਸ਼ਾਪਿੰਗ ਕਰਾਉਣ ਲੈ ਕੇ ਆਏ ਆ। ਇਹ ਗਾੜੀ ਸਾਨੂੰ ਆਂਦੀ ਵੀ ਸ਼ਾਪਿੰਗ ਨਾ ਕਰੋ ਤੇ ਮੈਨੂੰ ਲੈ ਕੇ ਬਾਹਰ ਤੁਰੇ ਫਿਰੋ। ਹੁਣ ਉਹ ਬਾਹਰ ਤੁਰੀ ਫਿਰਦੀ ਆ ਭੂਈ ਆ ਉਹਦੇ ਨਾਲ। asees ਪੁੱਤ, ਸ਼ਾਪਿੰਗ ਕਰਨ ਆਏ ਆ ਆਪਾਂ, ਬਾਹਰ ਘੁੰਮਣ ਥੋੜੀ ਆਏ ਤੇ ਸ਼ਾਪਿੰਗ ਕਰਨ ਆਏ ਆ ਆਪਾਂ।
ਹਾਂਜੀ asees, ਦੱਸੋ।
asees, ਇੱਧਰ ਦੱਸੋ। ਖਾਓ ਗੋਲ ਗੱਪੇ। asees ਨੂੰ ਵੀ ਖਵਾਉਣੇ ਆ। ਆ ਮੈਨੂੰ ਦੇ ਨਾ ਪਲੇਟ ਫਿਰ, ਇਹਨੇ ਸੂਜੀ ਵਾਲੇ ਖਾਣੇ ਆ। ਕਰਾਰੇ ਕਰਾਰੇ ਮਿੱਠੇ ਮਿੱਠੇ ਗੋਲ ਗੱਪੇ।
ਆ ਜਿਹੜੀ asees ਨੇ ਪਾਈ ਆ, ਇਹ ਵੀ ਇਹਦੀ ਦਾਦੀ ਲੈ ਕੇ ਆਏ। ਇਹ ਵੀ ਕਿੱਦਾਂ ਸੋਹਣਾ। asees, ਕਿਹੜਾ ਪਸੰਦ ਆਇਆ ਤੁਹਾਨੂੰ?
ਆ ਪਿੰਕ ਜਿਹਾ ਕਲਰ ਨਹੀਂ ਨਾ ਹੈਗਾ ਤੋਂ ਅੱਗੇ ਵਾਲਾ ਹਨਾ?
ਇਹ ਵੀ ਚੀਜ਼ ਵਧੀਆ ਹੈ। ਛੋਟਾ ਦੇ ਦਾਂਗੇ ਸਾਈਜ਼ 24।
ਹਾਂ, ਇਹ ਵੱਡਾ ਸਾਈਜ਼ ਹੈ ਨਾ।
22।
ਵੱਡਾ ਸਾਈਜ਼।
ਡੈਨਮ 'ਚ ਬਣੀ ਹੋਈ ਹੈ।
ਆਹ ਸਹੀ ਲੱਗਦੀ ਮੈਨੂੰ ਹਨਾ।
ਫਾਲੋ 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 ਫਾਲੋ।
ਵੱਲ ਵੱਲ ਵੱਲ।
ਕੀ ਆਏ ਤੁਸੀਂ? ਮੈਨੂੰ ਵੀ ਵਿਖਾਓ, ਮੈਨੂੰ ਵਿਖਾਏ ਨਹੀਂ ਅਸੀਸ ਦੇ ਸੋਹਣੇ।
ਵਿਖਾਓ ਵੀ ਅਸੀਸ ਦੇ ਕੱਪੜੇ ਮੰਮਾ ਨੂੰ।
ਓ ਅਸੀਸ,
ਦਾਦੀ, ਮੰਮਾ ਨੂੰ ਕੱਪੜੇ ਦਿਖਾਓ।
ਕਿੰਨੇ ਕਿੰਨੇ ਸੋਹਣੇ ਕੱਪੜੇ ਲੈ ਕੇ ਆਏ ਆ।
ਪ੍ਰੀਤ।
ਭੂਈ ਨੂੰ ਆਵਾਜ਼ ਮਾਰ ਗਈ। ਭੂਈ, ਅਸੀਸ ਦੇ ਕੱਪੜੇ ਵੇਖ ਲਓ ਕਿੰਨੇ ਸੋਹਣੇ ਆ। ਭੂਈ, ਅਸੀਸ ਦੇ ਕੱਪੜੇ ਵੇਖ, ਬਹਿ ਕੇ ਵੇਖੀਏ, ਬਹਿ ਕੇ, ਬਹਿ ਕੇ ਵੇਖੀਏ।
ਆਹ ਆਪਾਂ ਜਿਹੜੇ ਕੱਪੜੇ ਲਏ। ਪ੍ਰੀਤ ਦੇ ਨਾਲ ਹੀ ਵਟਾ ਕੇ ਫੇਰ ਵੀ ਮੰਮੀ ਨੂੰ
ਬਹਿ ਕੇ ਵੇਖੀ, ਕਿੰਨੇ ਸੋਹਣੇ ਕੱਪੜੇ ਆਏ ਅਸੀਸ ਦੇ। ਬਹੁਤ ਸੋਹਣੇ ਸੂਟ ਆਏ ਅਸੀਸ ਦੇ ਤੇ।
ਆਹ ਵੀ ਬੜੀਆਂ ਸੋਹਣੀਆਂ ਲੱਗੀਆਂ।
ਓਏ ਹੋਏ, ਮੇਰਾ ਅਸੀਸ ਫਰਾਕ ਪਾਊਗਾ?
ਸੋਹਣੀਆਂ
ਪਾਊਗਾ ਫਰਾਕ ਅਸੀਸ?
ਆਹ ਸਭ ਤੋਂ ਜ਼ਿਆਦਾ ਸੋਹਣੀ ਆ।
ਹਨਾ, ਆਹ ਮੈਨੂੰ ਬੜੀ ਸੋਹਣੀ ਆ ਨਾ।
ਮਤਲਬ ਹੈ ਵੀ ਤੇ ਵੇਖਣ ਚ ਵੀ।
ਅਸੀਸ ਦੇ ਸ਼ੂਜ਼ ਵੀ ਆਏ, ਸੈਂਡਲ ਵੀ। ਅਸੀਸ ਸੈਂਡਲ ਵੀ ਪਾਊਗਾ, ਹੈਂ? ਕਿੰਨੇ ਸੋਹਣੇ ਮੇਰਾ ਪੁੱਤ ਸੈਂਡਲ ਪਾਊਗਾ।
ਆਹ ਵੇਖੋ ਅਸੀਸ ਦਾ।
ਕਿੰਨੇ ਸੋਹਣੇ ਕੱਪੜੇ ਅਸੀਸ ਦੇ।
ਸੋਹਣੇ।
ਹਾਂ, ਬਹੁਤ ਸੋਹਣੇ।
ਆਹ ਵਾਲੀ ਉਹ ਘਰੇ ਪਾਉਣੀ ਆ।
ਸਾਡਾ ਅਸੀਸ ਏਡਾ ਸੋਹਣਾ ਤੇ ਕੱਪੜੇ ਵੀ ਏਡੇ
ਅੱਛਾ, ਇਹ ਸਾਰੀ ਘਰੇ ਪਾਉਣੀ।
ਆਹ ਸੈਂਡਲ ਲੈ ਕੇ ਆਏ ਅਸੀਸ ਵਾਸਤੇ।
ਆਹ ਵੇਖੋ ਸੈਂਡਲ, ਅਸੀਸ ਦੇ ਸੈਂਡਲ ਬੜੇ ਪਿਆਰੇ ਆ, ਕਿੰਨੇ ਸੋਹਣੇ।
ਸੈਂਡਲ ਸੋਹਣੇ। ਦੇਖੋ, ਦੇਖੋ ਮੰਮਾ ਕਿੰਨੇ ਸੋਹਣੇ ਸੈਂਡਲ ਲੈ ਕੇ ਆਏ ਆ। ਕਿ ਪਾਪਾ ਲੈ ਕੇ ਆਏ? ਕੌਣ ਲੈ ਕੇ ਆਇਆ ਅਸੀਸ ਦੇ ਸੈਂਡਲ? ਮੰਮਾ ਲੈ ਕੇ ਆਏ ਕਿ ਪਾਪਾ ਲੈ ਕੇ ਆਏ ਆ?
ਡੱਬਿਆਂ
ਸਾਰਾ ਬਾਜ਼ਾਰ ਗਾਹ ਕੇ ਅਸੀਂ ਆਹ ਸੈਂਡਲ ਪਸੰਦ ਕੀਤੇ ਆ ਮੰਮੀ।
ਦੁਕਾਨਾਂ ਲੰਘ ਲੰਘ ਕੇ।
ਵੈਸੇ ਕੱਪੜਿਆਂ ਦਾ ਰੰਗ ਬਹੁਤ ਸੋਹਣਾ ਆ, ਲਾਈਟ ਲਾਈਟ ਜਿਹਾ।
ਆ ਬੰਦ ਨਹੀਂ ਹੁੰਦੇ।
ਚਲੋ ਦਾਦੂ ਜੀ ਨੂੰ ਕੱਪੜੇ ਵਿਖਾ ਦਿਓ, ਕਹਿ ਦਾਦੂ ਜੀ ਮੇਰੇ ਕੱਪੜੇ ਸੋਹਣੇ ਆ। ਚਲੋ ਦਾਦੂ ਜੀ ਨੂੰ ਆਵਾਜ਼ ਮਾਰੋ।
ਸੋਹਣੇ ਆ।
ਕਹਿ ਦਾਦੂ ਜੀ ਮੇਰੇ ਕੱਪੜੇ ਸੋਹਣੇ ਆ।
ਸੋਹਣੇ ਆ।
ਹਰੇਕ ਜਦੋਂ ਦੁਕਾਨ
ਕੱਪੜੇ ਪਾਉਣ ਵਾਲੇ ਸੋਹਣੇ ਆ ਤੇ ਕੱਪੜੇ ਵੀ ਸੋਹਣੇ ਆ।
ਜਦੋਂ ਹੱਥ ਲਾਉਂਦੇ ਨਾ ਦੁਕਾਨ ਨੂੰ, ਉਹ ਇਹਦੇ ਪੈਰ ਨੂੰ। ਇੱਕ ਆ ਵੀ, ਆ ਦੋਵੇਂ ਚੀਜ਼ਾਂ ਦੇ ਨੇ। ਮੈਂ ਮਤਲਬ ਉਧਰ ਨੂੰ ਜਾ ਕੇ ਫੋਟੋ ਪਾ ਕੇ ਕਰਤਾ ਸੀਗਾ ਤੇ ਕਹਿੰਦੇ ਸੀ ਬਾਕੀ ਉਹ ਸਮਾਨ ਤੇ ਹੋਰ ਵੀ ਬੜਾ, ਬਸ ਆਹ ਦੋ ਚੀਜ਼ਾਂ ਥੋੜ੍ਹੀਆਂ ਨਿਕਲੀਆਂ।
ਵਧੀਆ ਨਾ, ਬਹੁਤ ਸਟਾਕ ਇਹਨਾਂ ਕੋਲ ਨਾ ਭਾਂਡਿਆਂ ਦਾ, ਸਾਰੀਆਂ ਚੀਜ਼ਾਂ ਦਾ ਸਟਾਕ ਬਹੁਤ ਜ਼ਿਆਦਾ ਨਾ। ਮਤਲਬ ਕਿ ਪੂਰੇ ਹੋਵੇ ਕੱਪ ਕਿੰਨੇ ਵਧੀਆ ਨਾ, ਉਹ ਚਾਹ ਪੀਣ ਵਾਲੇ ਕੱਪ ਸਾਹਮਣੇ ਬਹੁਤ ਸੋਹਣੇ ਆ। ਸਟਾਕ ਬਹੁਤ ਜ਼ਿਆਦਾ ਇਹਨਾਂ ਕੋਲ।
ਆ ਜਿਨ੍ਹਾਂ ਦੇ ਨਾਲ ਪਲੇਟ ਵਾਲੇ ਕੱਪ, ਹਾਂਜੀ, ਉਹਦੇ ਨਾਲ ਹੀ ਪੂਰੇ ਸੈੱਟ ਦੇ ਹੀ ਆ ਜਾਂ ਅਲੱਗ ਆ?
ਕਲਰ ਵੀ ਵਧੀਆ।
ਪੂਰੇ ਸੈੱਟ ਨਾਲ ਹੀ।
ਅੱਛਾ, ਇਹਦਾ ਅਲੱਗ ਵਾਲੇ ਹੋਣਗੇ ਕੋਈ ਪਲੇਟ?
ਹਾਂਜੀ, ਮਿਲ ਜਾਣਗੇ।
ਉਹਦੇ ਚ ਦਿਖਾ ਦਿਓ ਫਿਰ, ਉਹ ਵਿੱਚ ਦਿਖਾ ਦਿਓ।
ਹਾਂ, ਮਿਲ ਜਾਣਗੇ। ਹਾਂਜੀ ਵੀਰ ਜੀ, ਲੈਣਾ?
ਪਲੇਟ ਇਹਦੇ ਨਾਲ ਸੇਮ ਹੈਗੇ, ਆਪਣੇ ਪਲੇਟ ਵੀ ਹੈਗੀ ਆ। ਨਹੀਂ ਆ, ਰਹਿਣ ਦੇ ਫਿਰ।
ਤੁਹਾਡੇ ਕੋਲ
ਹਾਂਜੀ ਵੀਰੇ, ਵਾਸ਼ਰੂਮ ਦੀਆਂ ਟਾਈਲਾਂ ਵਾਸਤੇ ਬਰੱਸ਼ ਹੁੰਦਾ ਵਾ, ਵਾਸ਼ਰੂਮ ਦੀਆਂ ਟਾਈਲਾਂ ਵਾਸਤੇ।
ਵੀਰ ਜੀ, ਉਹ ਪੱਖੇ ਜਿਹੜੇ ਛੱਤ ਵਾਲੇ ਕਹਿੰਦੇ ਜਿਹਨਾਂ ਦੇ ਕੰਮ ਦੇ, ਉਹ ਕੀ ਹੈ ਪ੍ਰਾਈਸ ਉਹਦਾ?
ਉਹ 1100 ਰੁਪਏ ਦਾ।
ਹਾਂਜੀ।
ਅੱਛਾ, 1100।
ਹਾਂਜੀ।
ਹਾਂਜੀ, 1100 ਦਾ ਕਹਿੰਦੇ ਜੇ। ਪੁੱਛਾਂ ਕਿੰਨੇ?
1100 ਦਾ ਕੀ?
ਪਰ ਇਸ ਟਾਈਮ ਹੈ ਨਹੀਂ ਜੀ।
ਕਿੰਨੇ ਕੁ ਦਿਨ ਤੱਕ?
ਜਿਵੇਂ 3-4 ਦਿਨ ਤੱਕ ਵਾਧੂ ਆ ਜਾਂਦੇ। ਹਾਂਜੀ ਹਾਂਜੀ।
ਤੋੜ ਕੇ ਤੇ ਲੈਣਾ ਹੀ ਕੁਛ।
ਲਓ ਸ਼ਾਹ ਜੀ ਅੱਗੋਂ ਕੋਠੀ ਤੇ ਕੁਲਚੇ ਖਾਣ ਲੱਗੇ ਅੱਜ। ਬਹੁਤ ਟੇਸਟੀ, ਮੈਨੂੰ ਤਾਂ ਬਹੁਤ ਵਧੀਆ ਚੀਜ਼ ਲੱਗਣ ਡਈ ਆ। ਖੀਰੇ ਵੀ ਦਿੱਤੇ ਨਾਲ ਉਹਨਾਂ ਨੇ ਤੇ ਚਟਨੀ ਵੀ ਦਿੱਤੀ ਆ ਖੱਟੀ, ਨਾਲ ਛੋਲੇ ਦਿੱਤੇ ਆ ਗੰਢਾ ਪਾ ਕੇ ਉੱਤੇ, ਤੇ ਵਧੀਆ ਕੁਲਚਾ ਵਧੀਆ ਵਾ। ਤੇ ਵਧੀਆ ਤਾਂ ਗੰਢੇ ਨੂੰ ਗੰਢਾ ਹੀ ਆਖੂੰਗਾ, ਹੋਰ ਗੰਢੇ ਨੂੰ ਕੀ ਆਖਾਂ ਦੱਸ ਹੁਣ, ਪਿਆਜ਼ ਆਖਾਂ?
ਕਹਿੰਦੀ ਗੰਢਾ ਪਾ ਕੇ ਦਿੱਤੇ।
ਕਿਆ ਨਹੀਂ ਨਾ ਆਖਾਂ। ਇਹ ਕਿਸੇ ਨਾ ਕਿਸੇ ਗੱਲੋਂ ਮੇਰੀ ਤੋਂ ਹੱਸਦੀ ਰਹਿੰਦੀ ਆ।
ਸਪਾਈਸੀ ਬਹੁਤ ਹੈ, ਮਿਰਚ ਬਹੁਤ ਹੈ।
ਮਿਰਚ ਬਹੁਤ ਹੈ ਕਿ ਜ਼ਿਆਦੀ ਆ ਕਿ ਜਾਂ ਠੀਕ ਹੈ ਹਿਸਾਬ ਦੀ ਆ?
ਨਹੀਂ, ਮੈਨੂੰ ਤੇ ਜ਼ਿਆਦਾ ਹੀ ਲੱਗਣ ਡਈ।
ਲਓ ਜੀ, ਲੁੱਡੋ ਦਾ ਲੱਗਾ ਮੈਚ। ਵੇਖੋ ਅੱਜ ਕਿਹੜਾ ਬਣਦਾ ਵਿਨਰ। ਵੈਸੇ ਜ਼ਿਆਦਾ ਵਿਨਰ ਤੇ ਮੈਂ ਹੀ ਬਣਦਾ ਆ। ਦੂਜੇ ਨੰਬਰ ਦੇ ਉੱਤੇ ਆਉਂਦੀ ਹੈ ਪ੍ਰੀਤੀ। ਤੇ
ਪਹਿਲੇ ਨੰਬਰ ਤੇ ਝੂਠ, ਚਲੋ ਕੋਈ ਨਹੀਂ ਹੁੰਦਾ।
ਲੁੱਡੋ ਦਾ ਮੈਚ ਸ਼ੁਰੂ ਹੋ ਚੁੱਕਾ।
ਸੁਪਨਿਆਂ ਦੀ
ਅੱਛਾ, ਮੇਰੀ ਵਾਰੀ ਆਈ ਆ। ਲੈ, ਛੇ ਆ ਗਏ ਮੇਰੇ।
ਵਿੱਚ ਉਲਟ ਇਦਾਂ ਆ ਕਿ ਫਸਟ ਮੈਂ ਆਉਂਦੀ ਹਰ ਵਾਰੀ ਤੇ ਇਹ ਲਾਸਟ ਤੇ ਆਉਂਦੇ।
ਕੌਣ?
ਮੈਂ ਤੁਹਾਡੀਆਂ ਫੀਲਿੰਗਸ ਪਰ ਤੁਸੀਂ ਭੁੱਲੋ ਨਾ ਕਿ ਕੱਲ ਦੇ ਵਿਨਰ
ਭਰਾ ਲਾਸਟ, ਅੱਛਾ।
ਕੱਲ ਹੀ ਨਹੀਂ।
ਕੱਲ ਦੇ ਵਿਨਰ ਯਾਰ ਨੇ, ਇਹ ਵੀ ਗੱਲ ਠੀਕ ਹੈ।
ਗੱਟੂ ਡੋਰਾ ਗੱਟੂ ਡੋਰਾ ਕਰੋ ਨਾ ਜਿਹੜਾ ਤੁਸੀਂ
ਗੱਟੂ ਡੋਰਾ ਗੱਟੂ ਡੋਰਾ।
ਜਿਹੜਾ ਇਹ ਆਪਾਂ ਮੰਤਰ ਇੱਕ
ਕੰਬਲ ਕੋਟ ਕਰਾਉਣ ਨੂੰ।
ਮਾਰੀ ਲੈ।
ਅੱਜ ਦੇ ਵਿਨਰ।
ਲਓ ਜੀ, ਅੱਜ ਦੇ ਵਿਨਰ ਆਪਾਂ ਨੂੰ ਮਿਲ ਗਏ ਆ। ਅੱਜ ਦਾ ਵਿਨਰ ਕੌਣ ਆ? ਤੁਸੀਂ ਗੈਸ ਕਰੋ ਕੌਣ ਅੱਜ ਦਾ ਵਿਨਰ। ਸ਼ਕਲ ਤੋਂ ਤੁਹਾਨੂੰ ਪਤਾ ਲੱਗ ਜੂਗਾ। ਜਿਹੜਾ ਵਿਨਰ ਨਹੀਂ ਆ ਨਾ, ਉਹ ਜ਼ਿਆਦਾ ਹੀ ਚਾਅ ਕਰਨ ਡਿਆ, ਮੈਂ ਤੁਹਾਨੂੰ ਦੱਸ ਦਿੰਦਾ। ਬਾਕੀ ਅੱਜ ਦਾ ਵਿਨਰ ਆ ਜੀ ਪ੍ਰਿਤਪਾਲ ਸਿੰਘ ਪਹਿਲੇ ਨੰਬਰ ਦੇ ਉੱਤੇ, ਦੂਜੇ ਨੰਬਰ ਦੇ ਉੱਤੇ ਪ੍ਰੀਤ ਕੌਰ, ਤੀਜੇ ਨੰਬਰ ਦੇ ਉੱਤੇ ਸਾਡੀ ਆਪ ਦੀ ਬੈਸਟੀ।
ਯੈਸ, ਤਾੜੀਆਂ ਬੈਸਟੀ।
ਗਾਇਸ, ਕਿੱਦਾਂ ਲੱਗਾ ਅੱਜ ਦਾ ਵਲੌਗ ਸਾਨੂੰ ਜਰੂਰ ਦੱਸਿਓ ਤੇ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਹਾਂ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਦੇਖਦੇ ਜਰੂਰ ਜੇ ਪਰ ਸਬਸਕ੍ਰਾਈਬ ਨਹੀਂ ਕਰਦੇ, ਸੋ ਪਲੀਜ਼ ਸਬਸਕ੍ਰਾਈਬ ਕਰਿਆ ਕਰੋ। Good night.